1984 ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ ਜਗਦੀਸ਼ ਟਾਈਟਲਰ ਤੇ ਦਿੱਲੀ ਦੀ ਰਾਊਸ ਐਵੇਨਿਊ ਅਦਾਲਤ ਵੱਲੋਂ ਹੱਤਿਆ ਤੇ ਹਿੰਸਾ ਭੜਕਾਉਣ ਤੇ ਉਕਸਾਉਣ ਦੀਆਂ ਵੱਖ-ਵੱਖ ਧਾਰਾਵਾਂ ਹੇਠ ਦੋਸ਼ ਤੈਅ ਕੀਤੇ ਗਏ ਨੇ। ਇਹ ਮਾਮਲਾ 1984 ਦੇ ਵਿੱਚ ਗੁਰਦੁਆਰਾ ਪੁਲ ਬੰਗਸ਼ ਦਾ ਹੈ, ਜਿੱਥੇ ਜਗਦੀਸ਼ ਟਾਈਟਲਰ ਨੇ ਭੀੜ ਨੂੰ ਸਿੱਖਾਂ ਦੇ ਖਿਲਾਫ ਭੜਕਾਇਆ, ਉਹਨਾਂ ਨੂੰ ਉਕਸਾਇਆ ਔਰ ਉੱਥੇ ਤਿੰਨ ਕਤਲ ਹੋਏ ਨੇ। ਭੜਕੀ ਹੋਈ ਭੀੜ ਨੇ ਗੁਰਦੁਆਰਾ ਸਾਹਿਬ ਨੂੰ ਅੱਗ ਲਗਾਈ ਔਰ ਇਸ ਹਿੰਸਾ ਦੇ ਵਿੱਚ ਠਾਕੁਰ ਸਿੰਘ, ਬਾਦਲ ਸਿੰਘ ਤੇ ਗੁਰਚਰਨ ਸਿੰਘ ਦਾ ਕਤਲ ਹੋਇਆ। ਹੁਣ ਜਦੋਂ ਦੋਸ਼ ਤੈਅ ਹੋਏ ਨੇ ਤਾਂ ਵੱਖ-ਵੱਖ ਆਗੂਆਂ ਵੱਲੋਂ ਪ੍ਰਤੀਕਿਰਿਆਵਾਂ ਵੀ ਸਾਹਮਣੇ ਆ ਰਹੀਆਂ ਨੇ। ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦੇ ਵਕੀਲ ਐਡਵੋਕੇਟ ਹਰਵਿੰਦਰ ਸਿੰਘ ਫੂਲਕਾ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ ਇਸ ਆਏ ਹੋਏ ਫੈਸਲੇ ਤੇ ਵਕੀਲ ਐਚ.ਐਸ. ਫੂਲਕਾ ਦੀ ਇਹ ਪ੍ਰਤੀਕਿਰਿਆ।
आज जगदीश टाइटलर के खिलाफ कोर्ट ने यहाँ की दिल्ली में राउज एवेन्यू कोर्ट, जो सीबीआई कोर्ट है, उसने जगदीश टाइटलर के खिलाफ आज जो चार्जेस फ्रेम किए हैं तीन सिखों के कत्ल के। ये 1984 का कत्लेआम को में गुरुद्वारा पुल बंगश, जो कि सेंट्रल दिल्ली में गुरुद्वारा साहब को आग लगाई गई और साथ वहां पे तीन सिखों को जलाया गया और उसमें गुरचरण सिंह, बादल सिंह ते ठाकर सिंह। और ये केस जगदीश टाइटलर के खिलाफ नानावती कमीशन की रिपोर्ट के बाद शुरू हुआ था, मगर अनफॉर्चुनेटली जगदीश टाइटलर के खिलाफ केस कोई भी रजिस्टर नहीं हुआ था क्योंकि इनकी अपनी सरकार थी और उसके बाद ये उस राजीव गांधी की सरकार में ये मिनिस्टर था।
1984 ਦੇ ਵਿੱਚ ਸਿੱਖਾਂ ਦਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਤਲੇਆਮ ਕੀਤਾ ਗਿਆ। ਇਸ ਕਤਲੇਆਮ ਦੇ ਵਿੱਚ ਵੱਖ-ਵੱਖ ਆਗੂਆਂ ਨੇ ਆਪਣੀ ਘਿਨਾਉਣੀ ਭੂਮਿਕਾ ਨਿਭਾਈ, ਜਿਨ੍ਹਾਂ ਦੇ ਵਿੱਚ ਜਗਦੀਸ਼ ਟਾਈਟਲਰ ਦੇ ਉੱਪਰ ਵੀ ਵੱਡੇ ਦੋਸ਼ ਲੱਗਦੇ ਨੇ ਕਿ ਜਗਦੀਸ਼ ਟਾਈਟਲਰ ਉਸ ਵੇਲੇ ਆਪਣੀ ਕਾਰ ਦੇ ਵਿੱਚ ਆਇਆ ਔਰ ਪੁਲ ਬੰਗਸ਼ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਉਸਨੇ ਭੀੜ ਨੂੰ ਭੜਕਾਇਆ ਔਰ ਸਿੱਖਾਂ ਦਾ ਕਤਲ ਕਰਨ ਦੇ ਲਈ ਭੀੜ ਨੂੰ ਹੱਲਾਸ਼ੇਰੀ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਉਸ ਨੂੰ ਆਪਣੀ ਕਾਂਗਰਸ ਪਾਰਟੀ ਵੱਲੋਂ ਕਲੀਨ ਚਿੱਟ ਵੀ ਦੇ ਦਿੱਤੀ ਗਈ ਸੀ, ਪਰ ਹੁਣ ਮੁੜ ਕੇਸ ਖੁੱਲ੍ਹਿਆ, ਦੋਸ਼ ਤੈਅ ਹੋਏ ਨੇ ਔਰ ਇਸ ਮਾਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਵੀ ਸਾਹਮਣੇ ਆਇਆ।
मानयोग दिल्ली की राउज एवेन्यू कोर्ट ने आज जगदीश टाइटलर के ऊपर चार्जेस फ्रेम किए मर्डर के, 1984 में बेकसूर सिखों का कत्लेआम करने के, पुल बंगश के गुरुद्वारे को लेकर। मैं बताना चाहता हूं, ये वही केस है जिसमें कांग्रेस की सरकार ने जगदीश टाइटलर को क्लीन चिट दी थी और हमने दिल्ली गुरुद्वारा मैनेजमेंट कमेटी के माध्यम से इस केस को लड़कर वो क्लीन चिट वापस कराई थी। मैं देश के प्रधानमंत्री का, देश के गृह मंत्री का, इस सरकार का धन्यवाद करता हूं जिन्होंने सारा री इन्वेस्टिगेट कराया केस और आज कोर्ट ने माना कि जगदीश टाइटलर के खिलाफ सफिशिएंट एविडेंस है, सफिशिएंट प्रूफ है और उनके खिलाफ मर्डर का केस चलाया जाना चाहिए और उसके लिए अब उनको कोर्ट में 13 सितंबर को सम्मन कर लिया गया है। मुझे यकीन है सज्जन कुमार की तरह जगदीश टाइटलर भी जेल में सड़ेंगे और सिखों को जो इन्होंने कत्लेआम किया था, उन पीड़ितों को इंसाफ मिलेगा। हमें ये देरी जरूर हुई है, लेकिन आखिरकार सच्चाई की जीत हो रही है।
ਦਿੱਲੀ ਦੀ ਰਾਊਜ਼ ਐਵੇਨਿਊ ਅਦਾਲਤ, ਜੋ ਕਿ ਸੀਬੀਆਈ ਦੀ ਅਦਾਲਤ ਹੈ, ਹੁਣ ਉਸ ਵੱਲੋਂ ਦੋਸ਼ ਤੈਅ ਕਰ ਦਿੱਤੇ ਗਏ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਸੱਚਮੁੱਚ ਜਗਦੀਸ਼ ਟਾਈਟਲਰ, ਜੋ ਸਾਰੀ ਉਮਰ ਰਾਜ ਭਾਗ ਭੋਗਦਾ ਰਿਹਾ, ਕਿ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਮਾਮਲੇ ਦੇ ਵਿੱਚ ਸਜ਼ਾ ਹੁੰਦੀ ਵੀ ਹੈ ਜਾਂ ਨਹੀਂ, ਇਹ ਆਉਣ ਵਾਲਾ ਵਕਤ ਦੱਸੇਗਾ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.